ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ ਇੰਸਟਾਗ੍ਰਾਮ ਪੇਜ ਤੇ ਤੇ YouTube channel Jawandha ayurved ਤੇ। ਕਾਫੀ ਵੀਰਾਂ ਦੇ ਸਵਾਲ ਹੁੰਦੇ ਨੇ ਜੀ, ਅਸੀਂ D S R ਦਾ ਕੈਪਸੂਲ ਖਾਂਦੇ ਆ, ਤੇਜ਼ਾਬ ਬਣਦਾ, L S R ਦਾ ਕੈਪਸੂਲ ਵੀ ਖਾਂਦੇ ਆ, ਦੋ ਦੋ ਕੈਪਸੂਲ ਖਾ ਲੈਂਦੇ ਆ। ਤੁਹਾਨੂੰ ਪਤਾ ਹੈ ਕੈਪਸੂਲ ਜ਼ਿਆਦਾ D S R L S R ਖਾਓਗੇ ਤਾਂ ਉਹਦੇ ਨੁਕਸਾਨ ਹੀ ਹੋਣਗੇ। ਕੈਪਸੂਲਾਂ ਤੋਂ ਤੁਹਾਨੂੰ ਛੁਟਕਾਰਾ ਹੈ, ਈਨੋ ਤੋਂ ਤੁਹਾਡਾ ਛੁਟਕਾਰਾ ਹੋ ਜੂ, ਅੰਗਰੇਜ਼ੀ ਪੀਣ ਵਾਲੀਆਂ ਤੋਂ ਤੁਹਾਡਾ ਛੁਟਕਾਰਾ ਹੋ ਜੂ। ਤੁਹਾਨੂੰ ਦੱਸਦੇ ਜੀ ਆਯੁਰਵੇਦੀ ਪੀਣ ਵਾਲੀ ਇੱਕ ਆਯੁਰਵੈਦਿਕ ਸਿਰਪ, ਠੀਕ ਹੈ, ਹੀਮੋਕਸਿਡ ਐਸ ਐਫ, ਠੀਕ ਹੈ, ਜਿਹੜੀ ਇਹ ਹਿਮਾਲਿਆ ਕੰਪਨੀ ਦੀ ਪੀਣ ਵਾਲੀ ਫੋਟੋ ਲਗਾ ਦਿੱਤੀ ਗਈ ਹੈ। ਸ਼ੂਗਰ ਫ੍ਰੀ ਹੈ, ਐਂਟੀ ਐਸਿਡ ਹੈ। ਜਿਨ੍ਹਾਂ ਨੂੰ ਐਸਿਡ ਬਣਦਾ ਜ਼ਿਆਦਾ, ਉਹਨਾਂ ਦੇ ਲਈ ਬਹੁਤ ਵਧੀਆ ਕੰਮ ਹੈ। ਜਦੋਂ ਤੁਹਾਨੂੰ ਲੱਗਦਾ ਹੈ ਐਸਿਡ ਬਣ ਗਿਆ, ਠੀਕ ਹੈ, ਦੋ ਚਮਚੇ ਪੀ ਲਓ, ਕੈਪਸੂਲ ਖਾਣ ਦੀ ਲੋੜ ਨਹੀਂ। ਸੌਂਫ ਵਾਲਾ ਫਲੇਵਰ ਹੈ, ਹਰ ਇੱਕ ਦੁਕਾਨ ਤੋਂ ਈਜ਼ੀਲੀ ਮਿਲ ਜੂ, ਮੈਡੀਕਲ ਸਟੋਰ ਤੋਂ ਮਿਲ ਜੂਗੀ। ਇੱਕ ਸੌ ਪੰਦਰਾਂ ਰੁਪਏ ਸਿਰਫ ਇਹਦੇ ਤੇ ਪ੍ਰਿੰਟ ਹੈ। ਰਿਜ਼ਲਟ ਬਹੁਤ ਵਧੀਆ ਨੇ। ਜਿਹੜਿਆਂ ਨੂੰ ਲੱਗਦਾ ਵੀ ਤੇਜ਼ਾਬ ਬਣਦਾ ਰਹਿੰਦਾ, ਉਹ ਵੀਰਾਂ ਨੂੰ ਟੈਗ ਜ਼ਰੂਰ ਕਰ ਦਿਓ। ਖਾਣ ਪੀਣ ਤੋਂ ਬਾਅਦ ਲੋਕ ਤਾਂ ਇਨੋ ਹੀ ਚੱਕੀ ਫਿਰਦੇ ਨੇ ਅੱਧੇ ਤਾਂ ਜੇਬ ਦੇ ਵਿੱਚ, ਵੀ ਚੱਲ ਯਾਰ ਤੇਜ਼ਾਬ ਬਣ ਗਿਆ, ਉੱਥੇ ਇਨੋ ਲੈ ਲਾਂਗੇ, ਉੱਥੇ ਕੈਪਸੂਲ ਲੈ ਲਾਂਗੇ। ਉਹਨਾਂ ਨੂੰ ਵੀਡੀਓ ਜ਼ਰੂਰ ਟੈਗ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।